ਤੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰੈਣ ਸਿੰਘ ਚੌੜਾ ਦਾ ਪੁਲਿਸ ਨੂੰ ਤੀਜੀ ਵਾਰ 3 ਦਿਨ ਦਾ ਰਿਮਾਂਡ ਮਿਲਿਆ ਹੈ। ਸੁਣਵਾਈ ਦੌਰਾਨ ਪੰਜਾਬ ਪੁਲਿਸ ਨੇ SGPC ਤੇ ਗੰਭੀਰ ਇਲਜ਼ਾਮ ਲਾਏ। ਪੁਲਿਸ ਦਾ ਕਹਿਣਾ ਹੈ ਕਿ ਨੋਟਿਸ ਦੇ ਬਾਵਜੂਦ SGPC ਵੱਲੋਂ CCTV ਨਹੀਂ ਦਿੱਤੀ ਜਾ ਰਹੀ, ਜਿਸ ਤੋਂ ਬਾਅਦ ਕੋਰਟ ਨੇ SGPC ਨੂੰ ਸਾਰੀਆਂ CCTV ਮੁਹੱਈਆ ਕਰਵਾਉਣ ਦੇ ਨਿਰਦੇਸ਼ ਦਿੱਤੇ ਨੇ। ਦੱਸ ਦਈਏ ਕਿ ਚੌੜਾ ਨੇ 4 ਦਸੰਬਰ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਬਾਦਲ ਤੇ ਗੋਲੀ ਚਲਾਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਧਾਰਮਿਕ ਸਜ਼ਾ ਦੇ 9ਵੇਂ ਦਿਨ ਸੁਖਬੀਰ ਬਾਦਲ ਨੇ ਸ਼੍ਰੀ ਮੁਕਤਸਰ ਸਾਹਿਬ 'ਚ ਸੇਵਾ ਨਿਭਾਈ। ਇਸ ਦੌਰਾਨ ਸੁਖਬੀਰ ਨੇ ਇੱਥੇ ਸਭ ਤੋਂ ਪਹਿਲਾਂ 1 ਘੰਟਾ ਪਹਿਰੇਦਾਰੀ ਕੀਤੀ, ਫਿਰ ਕੀਰਤਨ ਸਰਵਣ ਕਰਨ ਤੋਂ ਬਾਅਦ ਬਰਤਨਾਂ ਦੀ ਸੇਵਾ ਕੀਤੀ। ਸੁਖਬੀਰ ਹੁਣ ਤੱਕ ਸ਼੍ਰੀ ਦਰਬਾਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਅਤੇ ਫਤਿਹਗੜ੍ਹ ਸਾਹਿਬ 'ਚ ਸੇਵਾ ਨਿਭਾ ਚੁੱਕੇ ਨੇ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਸਾਨਾਂ ਨੂੰ ਗੱਲਬਾਤ ਦਾ ਆਫਰ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਕਿਸਾਨੀ ਮੰਗਾਂ ਤੇ ਚਰਚਾ ਕਰਨ ਨੂੰ ਤਿਆਰ ਨੇ, ਕਿਸਾਨ ਦੱਸਣ ਕਿ ਮੀਟਿੰਗ ਲਈ ਕਦੋਂ ਤੇ ਕਿੱਥੇ ਪਹੁੰਚਣਾ ਹੈ। ਬਿੱਟੂ ਦੇ ਇਸ ਆਫਰ ਤੇ ਕਿਸਾਨ ਆਗੂਆਂ ਨੇ ਕਿਹਾ ਕਿ ਉਹ ਕਦੇ ਵੀ ਗੱਲਬਾਤ ਤੋਂ ਭੱਜੇ ਨਹੀਂ, ਜੇ ਮੀਟਿੰਗ ਕਰਨੀ ਹੈ ਤਾਂ ਫਿਰ ਸਮਾਂ ਤੇ ਤਰੀਕ ਤੈਅ ਕਰਨ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ। ਕਿਸਾਨਾਂ ਨਾਲ ਗੱਲਬਾਤ ਲਈ ਬਣਾਈ ਸੁਪਰੀਮ ਕਮੇਟੀ ਨੇ ਆਪਣੀ ਇੱਕ ਹੋਰ ਅੰਤਰਿਮ ਰਿਪੋਰਟ ਸੁਪਰੀਮ ਕੋਰਟ ਨੂੰ ਸੌਂਪੀ ਹੈ। ਰਿਪੋਰਟ 'ਚ ਕਿਸਾਨ ਆਗੂਆਂ ਤੇ ਕਿਸਾਨਾਂ ਨੂੰ ਵਰਗਲਾਉਣ ਦੇ ਇਲਜ਼ਾਮ ਲਾਏ ਗਏ ਨੇ। ਇਸ ਦੇ ਨਾਲ ਹੀ ਕਮੇਟੀ ਨੇ ਰਿਪੋਰਟ 'ਚ ਕਿਹਾ ਹੈ ਕਿ ਕਿਸਾਨਾਂ ਨੂੰ ਕਈ ਵਾਰ ਮੀਟਿੰਗ ਲਈ ਸੱਦਿਆ ਗਿਆ, ਪਰ ਉਹ ਬੈਠਕ ਲਈ ਨਹੀਂ ਆਏ। ਹਾਲਾਂਕਿ ਨਵੰਬਰ ਮਹੀਨੇ 'ਚ ਹੋਈ ਬੈਠਕ ਦੌਰਾਨ ਕੁਝ ਕਿਸਾਨ ਲੀਡਰ ਮੀਟਿੰਗ 'ਚ ਜ਼ਰੂਰ ਪਹੁੰਚੇ ਸਨ। ਨਿਗਮ ਚੋਣਾਂ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਪੰਜਾਬ ਪੁਲਿਸ ਤੇ ਇਲਜ਼ਾਮ ਲਾਏ ਨੇ। ਬਿੱਟੂ ਨੇ ਕਿਹਾ ਕਿ ਪੁਲਿਸ ਦੇ ਕੁਝ ਅਫਸਰ ਬੀਜੇਪੀ ਦੇ ਉਮੀਦਵਾਰਾਂ ਨੂੰ ਧਮਕਾ ਰਹੇ ਨੇ, ਇੱਥੋਂ ਤੱਕ ਕਿ ਉਮੀਦਵਾਰਾਂ ਨੂੰ NOC ਲਈ ਖੱਜਲ ਖੁਆਰ ਕੀਤਾ ਜਾ ਰਿਹਾ। ਬਿੱਟੂ ਨੇ ਕਿਹਾ ਕਿ ਜੇ PCS ਅਫਸਰਾਂ ਨੇ ਚੋਣਾਂ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਕੀਤੀ ਤਾਂ ਉਹ ਕੇਂਦਰ ਨੂੰ ਉਹਨਾਂ ਦੀ ਸ਼ਿਕਾਇਤ ਕਰਨ ਲਈ ਮਜਬੂਰ ਹੋਣ। ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਨਾਲ ਗੱਠਜੋੜ ਦੀਆਂ ਚਰਚਾਵਾਂ ਦਾ ਖੰਡਨ ਕੀਤਾ ਹੈ। ਪਾਰਟੀ ਸੁਪਰੀਮੋ ਕੇਜਰੀਵਾਲ ਨੇ ਕਿਹਾ ਕਿ ਆਪ ਦਿੱਲੀ 'ਚ ਆਪਣੇ ਦਮ ਤੇ ਹੀ ਚੋਣਾਂ ਲੜੇਗੀ, ਇਸ ਵਾਰ ਕਾਂਗਰਸ ਨਾਲ ਗੱਠਜੋੜ ਦੀ ਕੋਈ ਸੰਭਾਵਨਾ ਨਹੀਂ ਹੈ। ਦੱਸ ਦਈਏ ਕਿ ਲੋਕ ਸਭਾ ਚੋਣਾਂ ਦੌਰਾਨ ਆਪ ਤੇ ਕਾਂਗਰਸ ਨੇ ਇੰਡੀਆ ਗੱਠਜੋੜ ਦਾ ਹਿੱਸਾ ਬਣ ਕੇ ਹੀ ਚੋਣਾਂ ਲੜੀਆਂ ਸੀ। ਪੰਜਾਬ ਸਰਕਾਰ ਨੇ ਪਲੇਵੇ ਸਕੂਲਾਂ ਦੀ ਰਜਿਸਟ੍ਰੇਸ਼ਨ ਲਾਜ਼ਮੀ ਕਰ ਦਿੱਤੀ ਹੈ। ਇਸ ਦੇ ਨਾਲ ਹੀ ਨਵੀਆਂ ਗਾਈਡਲਾਈਨਸ ਵੀ ਜਾਰੀ ਕੀਤੀਆਂ ਨੇ, ਜਿਸ ਦੇ ਮੁਤਾਬਕ ਹੁਣ ਇੱਕ ਟੀਚਰ 20 ਬੱਚਿਆਂ ਨੂੰ ਹੀ ਪੜ੍ਹਾ ਸਕੇਗਾ। ਸਕੂਲਾਂ ਦੀ ਬਾਉਂਡਰੀ ਪੂਰੀ ਤਰ੍ਹਾਂ ਸੇਫ ਹੋਵੇ ਤੇ ਸਕੂਲ ਦੀ ਹੱਦ ਅੰਦਰ ਹੀ ਖੇਡਣ ਦੀ ਥਾਂ ਹੋਣੀ ਜ਼ਰੂਰੀ ਹੈ। ਨਵੇਂ ਨਿਯਮਾਂ ਤਹਿਤ ਪਲੇਵੇ ਸਕੂਲ ਪੂਰੀ ਤਰ੍ਹਾਂ CCTV ਨਾਲ ਲੈਸ ਹੋਣੇ ਚਾਹੀਦੇ ਨੇ। ਨਿਯਮਾਂ ਦੀ ਉਲੰਘਣਾ ਕਰਨ ਤੇ ਮਾਨਤਾ ਰੱਦ ਹੋ ਜਾਏਗੀ। ਪੰਜਾਬ 'ਚ NIA ਨੇ ਨਾਰਕੋ ਟੈਰਰ ਮਾਮਲੇ 'ਚ ਕਈ ਥਾਵਾਂ ਤੇ ਰੇਡ ਕੀਤੀ। NIA ਦੀ ਟੀਮ ਨੇ ਬਠਿੰਡਾ, ਮਾਨਸਾ, ਮੁਕਤਸਰ ਤੇ ਮੋਗਾ ਛਾਪੇਮਾਰੀ ਕੀਤੀ। ਮੁਕਤਸਰ 'ਚ ਨਸ਼ੇ ਦੇ ਕੇਸ 'ਚ ਜੇਲ੍ਹ 'ਚ ਬੰਦ ਅਮਨਦੀਪ ਨਾਮ ਦੇ ਸ਼ਖਸ ਦਾ ਘਰ ਖੰਗਾਲਿਆ ਗਿਆ। ਉੱਥੇ ਹੀ ਮਾਨਸਾ 'ਚ ਵਿਸ਼ਾਲ ਨਾਮ ਦੇ ਸ਼ਖਸ ਦੇ ਘਰ ਛਾਪਾ ਮਾਰਿਆ, ਜਿਸ ਦਾ ਅੱਤਵਾਦੀ ਅਰਸ਼ ਡਾਲਾ ਨਾਲ ਲਿੰਕ ਦੱਸਿਆ ਜਾ ਰਿਹਾ। ਇਸੇ ਤਰ੍ਹਾਂ ਹਰਿਆਣਾ 'ਚ ਵੀ ਕਈ ਥਾਵਾਂ ਤੇ ਰੇਡ।
ਜੰਮੂ ਕਸ਼ਮੀਰ 'ਚ ਸੁਰੱਖਿਆ ਬਲਾਂ ਨੇ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ ਕੀਤੀ। ਇੱਥੇ ਹੰਦਵਾੜਾ ਇਲਾਕੇ 'ਚੋਂ ਸੁਰੱਖਿਆ ਬਲਾਂ ਨੂੰ IED ਬਰਾਮਦ ਹੋਇਆ, ਜਿਸ ਨੂੰ ਬੰਬ ਸਕੁਐਡ ਟੀਮ ਨੇ ਨਸ਼ਟ ਕਰ ਦਿੱਤਾ। ਹਾਲਾਂਕਿ ਇਸ ਦੌਰਾਨ ਹੰਦਵਾੜਾ ਬਾਰਾਮੂਲਾ ਰੋਡ ਤੇ ਕਈ ਘੰਟਿਆਂ ਤੱਕ ਟ੍ਰੈਫਿਕ ਜਾਮ ਰਿਹਾ। ਦੱਸ ਦਈਏ ਕਿ 2 ਦਿਨ ਪਹਿਲਾਂ ਵੀ ਫੌਜ ਨੇ ਇੱਥੇ IED ਨਸ਼ਟ ਕੀਤਾ ਸੀ। ਅਡਾਨੀ ਮੁੱਦੇ ਤੇ ਅੱਜ ਫਿਰ ਸੰਸਦ 'ਚ ਸੰਗਰਾਮ ਹੋਇਆ। ਪਾਰਲੀਮੈਂਟ ਦੇ ਬਾਹਰ ਕਾਂਗਰਸ ਨਾਲ ਇੰਡੀਆ ਬਲਾਕ ਦੇ ਕੁਝ ਸਾਂਸਦਾਂ ਨੇ ਅਨੋਖੇ ਢੰਗ ਨਾਲ ਪ੍ਰਦਰਸ਼ਨ ਕੀਤਾ। ਵਿਰੋਧੀ ਸਾਂਸਦਾਂ ਨੇ ਬੀਜੇਪੀ ਸਾਂਸਦਾਂ ਦੇ ਮੰਤਰੀਆਂ ਨੂੰ ਗੁਲਾਬ ਦੇ ਫੁੱਲ ਤੇ ਤਿਰੰਗੇ ਭੇਂਟ ਕੀਤੇ। ਇਸ ਦੌਰਾਨ ਜਿਵੇਂ ਹੀ ਰੱਖਿਆ ਮੰਤਰੀ ਰਾਜਨਾਥ ਸਿੰਘ ਆਪਣੀ ਗੱਡੀ 'ਚ ਉਤਰੇ ਤਾਂ ਰਾਹੁਲ ਗਾਂਧੀ ਨੇ ਵੀ ਉਹਨਾਂ ਨੂੰ ਤਿਰੰਗਾ ਦੇਣ ਦੀ ਕੋਸ਼ਿਸ਼ ਕੀਤੀ। ਰਾਜ ਸਭਾ ਚੇਅਰਮੈਨ ਖਿਲਾਫ ਇੰਡੀਆ ਗੱਠਜੋੜ ਵੱਲੋਂ ਲਿਆਂਦੇ ਬੇਭਰੋਸਗੀ ਮਤੇ ਤੇ ਜੰਮ ਕੇ ਹੰਗਾਮਾ ਹੋਇਆ। ਸੰਸਦੀ ਕਾਰਜ ਮੰਤਰੀ ਕਿਰਨ ਰਿਜੀਜੂ ਨੇ ਇਸ ਦਾ ਵਿਰੋਧ ਕੀਤਾ ਤੇ ਬੇਭਰੋਸਗੀ ਮਤੇ ਨੂੰ ਚੇਅਰਮੈਨ ਦਾ ਅਪਮਾਨ ਦੱਸਿਆ। ਉਹਨਾਂ ਕਿਹਾ ਕਿ ਇਹ ਇੱਕ ਕਿਸਾਨ ਦੇ ਬੇਟੇ ਦਾ ਅਪਮਾਨ ਹੈ। ਜਗਦੀਪ ਧਨਖੜ ਵਰਗਾ ਚੇਅਰਮੈਨ ਮਿਲਣਾ ਮੁਸ਼ਕਿਲ ਹੈ। ਇਸ ਦੌਰਾਨ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਕਿਹਾ ਕਿ ਕਾਂਗਰਸ ਸੋਰਸ ਦੇ ਮੁੱਦੇ ਤੇ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਲਵੰਡੀ ਸਾਬੋ ਦੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੀ ਬੱਸ ਤੇ ਕਾਰ 'ਚ ਆਹਮੋ ਸਾਹਮਣੇ ਟੱਕਰ ਹੋ ਗਈ। ਕਾਰ ਸਵਾਰ 4 ਲੋਕ ਜ਼ਖਮੀ ਹੋਏ ਨੇ। ਬੱਸ 'ਚ ਸਵਾਰ ਕਈ ਸਟੂਡੈਂਟਸ ਨੂੰ ਸੱਟਾਂ ਲੱਗੀਆਂ ਨੇ। ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਸਭ ਨੂੰ ਹਸਪਤਾਲ ਦਾਖਲ ਕਰਵਾਇਆ। ਚਸ਼ਮਦੀਦਾਂ ਮੁਤਾਬਕ ਕਾਰ ਦੀ ਰਫ਼ਤਾਰ ਤੇਜ਼ ਹੋਣ ਕਰਕੇ ਹਾਦਸਾ ਵਾਪਰਿਆ। ਅੰਮ੍ਰਿਤਸਰ ਦਿਹਾਤੀ ਦੇ ਕਸਬਾ ਰਈਆ 'ਚ ਤੇਜ਼ਧਾਰ ਹਥਿਆਰਾਂ ਨਾਲ ਪਾਠੀ ਸਿੰਘ ਦਾ ਕਤਲ ਹੋਇਆ। ਪਾਠੀ ਰਮਨਦੀਪ ਜਦੋਂ ਸਾਈਕਲ ਤੇ ਵਾਪਸ ਪਿੰਡ ਪਰਤ ਰਿਹਾ ਸੀ ਤਾਂ ਬੇਰਹਿਮੀ ਨਾਲ ਉਸ ਤੇ ਕਈ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਲਜ਼ਾਮ ਪਿੰਡ ਦੇ ਹੀ ਇੱਕ ਵਿਅਕਤੀ ਤੇ ਲੱਗੇ ਨੇ ਤੇ ਮਾਮਲਾ ਪੁਰਾਣੀ ਰੰਜਿਸ਼ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ। ਅਬੋਹਰ ਦੇ ਵਿੱਚ ਇੱਕ ਮਹਿਲਾ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਇਸ ਮਹਿਲਾ ਦੇ ਦਿਓਰ ਤੇ ਮੁਹੱਲੇ ਦੀ ਹੀ ਕਿਸੇ ਲੜਕੀ ਨੂੰ ਭਜਾਉਣ ਦੇ ਇਲਜ਼ਾਮ ਲੱਗੇ ਨੇ, ਜਿਸ ਦੀ ਸਜ਼ਾ ਮੁਹੱਲੇ ਵਾਲਿਆਂ ਵੱਲੋਂ ਉਸ ਦੀ ਭਾਬੀ ਨੂੰ ਦਿੱਤੀ ਗਈ ਤੇ ਉਹਨਾਂ ਵੱਲੋਂ ਮਹਿਲਾ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਫਿਲਹਾਲ ਜ਼ਖਮੀ ਹਾਲਤ 'ਚ ਮਹਿਲਾ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਪੀੜਿਤ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮੋਗਾ ਦੇ ਬਾਘਾ ਪੁਰਾਣਾ 'ਚ ਪਿਸਤੌਲਾਂ ਨਾਲ ਲੈਸ ਦੋ ਬਦਮਾਸ਼ਾਂ ਵੱਲੋਂ ਇੱਕ ਦੁਕਾਨਦਾਰ ਨੂੰ ਲੁੱਟਣ ਦੀ ਨਾਕਾਮ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੇ ਦੁਕਾਨ 'ਚ ਦਾਖਲ ਹੁੰਦਿਆਂ ਹੀ ਪਿਸਤੌਲ ਕੱਢ ਲਈ ਤੇ ਦੁਕਾਨਦਾਰ ਨਾਲ ਧੱਕਾ ਮੁੱਕੀ ਕੀਤੀ। ਜਿਵੇਂ ਹੀ ਬਦਮਾਸ਼ ਨਕਦੀ ਲੁੱਟਣ ਲੱਗੇ ਤਾਂ ਪੀੜਿਤ ਨੇ ਰੌਲਾ ਪਾ ਦਿੱਤਾ। ਫੜੇ ਜਾਣ ਦੇ ਡਰ ਤੋਂ ਬਦਮਾਸ਼ ਇੱਕ ਲਿਫਾਫਾ ਲੈ ਕੇ ਭੱਜ ਗਏ। ਦੁਕਾਨਦਾਰ ਮੁਤਾਬਕ ਇਸ ਲਿਫਾਫੇ 'ਚ ਪੈਸੇ ਨਹੀਂ ਬਲਕਿ ਕੁਝ ਪਰਚੀਆਂ ਸੀ।
ਫਿਰੋਜ਼ਪੁਰ ਦੇ ਪਿੰਡ ਜੱਲੋ 'ਚ ਪਬਜੀ ਦੇ ਚੱਕਰ 'ਚ ਘਰੋਂ ਲਾਪਤਾ ਹੋਈ ਨਾਬਾਲਗ ਕੁੜੀ ਗਾਜ਼ੀਆਬਾਦ ਤੋਂ ਮਿਲੀ। 22 ਨਵੰਬਰ ਨੂੰ 14 ਸਾਲਾ ਅੰਜੂ ਘਰੋਂ ਗਾਇਬ ਹੋ ਗਈ ਸੀ। ਗੇਮ ਖੇਡਦੇ ਸਮੇਂ ਲੜਕੀ ਦੀ ਦੋਸਤੀ ਗਾਜ਼ੀਆਬਾਦ ਦੇ ਇੱਕ ਨੌਜਵਾਨ ਨਾਲ ਹੋ ਗਈ, ਜਿਸ ਨੇ ਇੰਸਟਾਗ੍ਰਾਮ ਰਾਹੀਂ ਲੜਕੀ ਨੂੰ ਆਪਣੇ ਝਾਂਸੇ 'ਚ ਲਿਆ, ਜਿਸ 'ਚ ਲੜਕਾ ਫਿਰੋਜ਼ਪੁਰ ਆ ਕੇ ਨਾਬਾਲਗ ਕੁੜੀ ਨੂੰ ਆਪਣੇ ਨਾਲ ਲੈ ਗਿਆ। ਦੋਵੇਂ ਬੱਸ ਰਾਹੀਂ ਗਾਜ਼ੀਆਬਾਦ ਗਏ। ਲੋਕੇਸ਼ਨ ਟਰੇਸ ਕਰਕੇ ਲੜਕੀ ਨੂੰ ਇੱਕ ਝੁੱਗੀ 'ਚੋਂ ਬਰਾਮਦ ਕੀਤਾ ਗਿਆ। Welcome ਤੇ ਇਸਤਰੀ 2 'ਚ ਕੰਮ ਕਰਨ ਵਾਲੇ ਐਕਟਰ ਮੁਸ਼ਤਾਕ ਖਾਨ ਨੂੰ ਅਗਵਾ ਕਰ ਲਿਆ ਗਿਆ ਸੀ। ਇੱਕ ਇਵੈਂਟ ਦੇ ਬਹਾਨੇ ਸੱਦ ਕੇ ਉਹਨਾਂ ਨੂੰ ਏਅਰਪੋਰਟ ਤੇ ਬੁਲਾਇਆ ਗਿਆ ਤੇ ਗੱਡੀ 'ਚ ਬਿਠਾ ਕੇ ਕਿਸੇ ਅਣਪਛਾਤੀ ਥਾਂ ਤੇ ਲਿਜਾ ਕੇ ਟੌਰਚਰ ਕੀਤਾ ਗਿਆ। ਕਿਡਨੈਪਰਾਂ ਨੇ 2 ਲੱਖ ਦੀ ਮੰਗ ਕੀਤੀ ਤਾਂ ਐਕਟਰ ਕੋਲ ATM ਨਾ ਹੋਣ ਕਰਕੇ ਉਸਦੇ ਬੇਟੇ ਤੋਂ 2 ਲੱਖ ਰੁਪਏ ਟ੍ਰਾਂਸਫਰ ਕਰਵਾਏ ਗਏ। ਕਿਡਨੈਪਰ ਜਦੋਂ ਸ਼ਰਾਬ ਦੇ ਨਸ਼ੇ 'ਚ ਧੁੱਤ ਸਨ ਤਾਂ ਐਕਟਰ ਮੁਸ਼ਤਾਕ ਨੇ ਭੱਜ ਕੇ ਆਪਣੀ ਜਾਨ ਬਚਾਈ। ਲੁਧਿਆਣਾ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕੱਚੇ ਕਾਮਿਆਂ ਨੇ ਪ੍ਰਦਰਸ਼ਨ ਕੀਤਾ, ਜਿਨ੍ਹਾਂ ਨੇ ਸਰਕਾਰ ਤੇ ਉਹਨਾਂ ਦੀ ਅਣਦੇਖੀ ਦੇ ਇਲਜ਼ਾਮ ਲਾਏ। ਪ੍ਰਦਰਸ਼ਨ ਦੀ ਖਬਰ ਮਿਲਦਿਆਂ ਹੀ ਆਪ ਵਿਧਾਇਕ ਗੁਰਪ੍ਰੀਤ ਗੋਗੀ ਵੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਕਾਫੀ ਦੇਰ ਤੱਕ ਪ੍ਰਦਰਸ਼ਨਕਾਰੀਆਂ ਨਾਲ ਗੱਲਬਾਤ ਕੀਤੀ। ਵਿਧਾਇਕ ਗੋਗੀ ਦੇ ਭਰੋਸਾ ਦਿਵਾਉਣ ਤੇ ਉਹਨਾਂ ਵੱਲੋਂ ਧਰਨਾ ਖਤਮ ਕਰ ਦਿੱਤਾ ਗਿਆ। ਚੰਡੀਗੜ੍ਹ ਦਾ ਇੱਕ ਵਕੀਲ ਮੌਤ ਤੋਂ ਬਾਅਦ 6 ਲੋਕਾਂ ਨੂੰ ਨਵੀਂ ਜ਼ਿੰਦਗੀ ਦੇ ਗਿਆ। 36 ਸਾਲਾ ਐਡਵੋਕੇਟ ਰਵੀਸ਼ ਮਲਿਕ ਦੀ 4 ਦਸੰਬਰ ਨੂੰ ਐਕਸੀਡੈਂਟ 'ਚ ਮੌਤ ਹੋ ਗਈ ਸੀ। ਰਵੀਸ਼ ਦੇ ਪਰਿਵਾਰ ਨੇ ਉਸਦੇ ਅੰਗ ਦਾਨ ਕਰਨ ਦਾ ਫੈਸਲਾ ਲਿਆ, ਜਿਸ ਤੋਂ ਬਾਅਦ ਰਵੀਸ਼ ਦੀ ਕਿਡਨੀ, ਲਿਵਰ, ਦਿਲ ਤੇ ਅੱਖਾਂ ਰਾਹੀਂ 6 ਲੋਕਾਂ ਨੂੰ ਨਵੀਂ ਜ਼ਿੰਦਗੀ ਮਿਲੀ। ਪੀਜੀਆਈ 'ਚ ਰਵੀਸ਼ ਨੂੰ ਗਾਰਡ ਆਫ ਆਨਰ ਦਿੱਤਾ ਗਿਆ ਤਾਂ ਉਸਦੇ ਪਰਿਵਾਰ ਨੂੰ ਸਲਾਮ ਕੀਤਾ। ਮੋਸਟ ਅਵੇਟਡ ਫਿਲਮ ਰਮਾਇਣ 'ਚ ਅਦਾਕਾਰ ਸਨੀ ਦਿਓਲ ਨਜ਼ਰ ਆਉਣਗੇ। ਸਨੀ ਦਿਓਲ ਵੱਲੋਂ ਇਸ ਦੀ ਪੁਸ਼ਟੀ ਇੱਕ ਇੰਟਰਵਿਊ 'ਚ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਹ ਇੱਕ ਵੱਡਾ ਪ੍ਰੋਜੈਕਟ ਹੈ ਤੇ ਮੇਕਰਸ ਇਸ ਨੂੰ ਅਵਤਾਰ ਤੇ ਪਲੈਨਟ ਆਫ the apps ਵਰਗੀ ਫਿਲਮ ਵਾਂਗ ਬਣਾਉਣਾ ਚਾਹੁੰਦੇ ਨੇ। ਫਿਲਹਾਲ ਉਹਨਾਂ ਵੱਲੋਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਕਿ ਉਹ ਕਿਸ ਕਿਰਦਾਰ 'ਚ ਨਜ਼ਰ ਆਉਣਗੇ। ਨਿਤੇਸ਼ ਤਿਵਾੜੀ ਦੀ ਫਿਲਮ ਰਮਾਇਣ 'ਚ ਰਣਬੀਰ ਕਪੂਰ ਤੇ ਸਾਈ ਪੱਲਵੀ ਦੇ ਰਾਮ ਤੇ ਸੀਤਾ ਦੇ ਕਿਰਦਾਰਾਂ ਬਾਰੇ ਪਤਾ ਚੱਲਿਆ। ਪੀਐਮ ਮੋਦੀ ਨਾਲ ਕਪੂਰ ਫੈਮਿਲੀ ਵੱਲੋਂ ਮੁਲਾਕਾਤ ਕੀਤੀ ਗਈ। ਰਣਬੀਰ ਕਪੂਰ, ਆਲੀਆ ਭੱਟ, ਕਰੀਨਾ ਕਪੂਰ, ਕਰਿਸ਼ਮਾ ਕਪੂਰ, ਸੈਫ ਅਲੀ ਖਾਨ ਤੇ ਨੀਤੂ ਕਪੂਰ ਸਮੇਤ ਰਾਜ ਕਪੂਰ ਦੇ ਸਾਰੇ ਪਰਿਵਾਰਕ ਮੈਂਬਰ ਨਜ਼ਰ ਆਏ। ਇਸ ਮੌਕੇ ਕਪੂਰ ਪਰਿਵਾਰ ਨੇ ਪੀਐਮ ਮੋਦੀ ਨੂੰ ਰਾਜ ਕਪੂਰ ਫਿਲਮ ਫੈਸਟੀਵਲ 'ਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ। ਪੀਐਮ ਮੋਦੀ ਨਾਲ ਕਪੂਰ ਪਰਿਵਾਰ ਵੱਲੋਂ ਗਰੁੱਪ ਫੋਟੋ ਕਰਵਾਈ ਗਈ। ਕਰੀਨਾ ਨੇ ਆਪਣੇ ਬੇਟਿਆਂ ਲਈ ਇੱਕ ਨੋਟ ਤੇ ਪੀਐਮ ਤੋਂ ਆਟੋਗ੍ਰਾਫ ਵੀ ਲਿਆ। ਦੱਸ ਦਈਏ ਕਿ 14 ਦਸੰਬਰ ਨੂੰ ਫਿਲਮ ਨਿਰਮਾਤਾ ਰਾਜ ਕਪੂਰ ਦਾ 100ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਲੁਧਿਆਣਾ ਦੀ 13 ਸਾਲਾ ਕਾਸ਼ਵੀ ਜੈਨ ਨੇ ਇੰਡੀਆ ਬੁੱਕ ਆਫ ਰਿਕਾਰਡਸ 'ਚ ਆਪਣਾ ਨਾਮ ਦਰਜ ਕਰਵਾਇਆ। ਕਾਸ਼ਵੀ ਨੇ ਰੋਬੋਟ ਮਸ਼ੀਨ ਜ਼ਰੀਏ ਇੱਕ ਰੈਸਟੋਰੈਂਟ ਤਿਆਰ ਕੀਤਾ, ਜਿਸ 'ਚ ਬਾਇਓਮੈਟ੍ਰਿਕ ਸਿਸਟਮ ਵੀ ਇੰਸਟਾਲ ਕੀਤਾ ਗਿਆ। ਕਸਟਮਰ ਕੋਲ QR card ਪਹੁੰਚੇਗਾ, ਜਿਸ ਨਾਲ ਰੈਸਟੋਰੈਂਟ ਦਾ ਸਾਰਾ ਮੈਨਿਊ ਆ ਜਾਏਗਾ। ਇਸ ਤਰ੍ਹਾਂ ਕਾਫੀ ਆਧੁਨਿਕ ਟੈਕਨੀਕ ਦਾ ਇਸਤੇਮਾਲ ਕੀਤਾ ਗਿਆ। ਕਾਸ਼ਵੀ ਨੇ ਰੋਬੋਟਿਕ ਰੈਸਟੋਰੈਂਟ 5 ਮਹੀਨਿਆਂ 'ਚ ਤਿਆਰ ਕੀਤਾ। ਅੰਮ੍ਰਿਤਸਰ ਦੇ ਪਿੰਡ ਅਨੈਤਪੁਰਾ ਦੇ ਕਿਸਾਨ ਕਾਫੀ ਪਰੇਸ਼ਾਨ ਨੇ, ਜਿਨ੍ਹਾਂ ਨੇ ਕਿਹਾ ਹੈ ਕਿ ਉਹਨਾਂ ਦੀ ਕਣਕ ਦੀ ਫਸਲ ਜਿਸ ਦੀ ਸਿੱਧੀ ਬਿਜਾਈ ਕੀਤੀ ਸੀ, ਉਸ ਤੇ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ। ਪ੍ਰਤੀ ਏਕੜ ਦੇ ਹਿਸਾਬ ਨਾਲ 30 ਤੋਂ 40% ਦੇ ਨੁਕਸਾਨ ਦੀ ਸੰਭਾਵਨਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਪਰੇਆਂ ਦਾ ਛਿੜਕਾਅ ਕਰਨ ਦੇ ਬਾਵਜੂਦ ਕੋਈ ਹੱਲ ਨਹੀਂ ਨਿਕਲ ਰਿਹਾ।
ਚੰਡੀਗੜ੍ਹ, ਪੰਜਾਬ ਤੇ ਹਰਿਆਣਾ 'ਚ ਜਲਦੀ ਮੌਸਮ ਕਰਵਟ ਲੈ ਰਿਹਾ ਹੈ। ਮੌਸਮ ਵਿਭਾਗ ਦੇ ਮੁਤਾਬਕ ਸੂਬੇ 'ਚ ਹੋਰ ਠੰਡ ਵਧਣ ਦੀ ਸੰਭਾਵਨਾ ਹੈ। 16 ਦਸੰਬਰ ਨੂੰ ਪੰਜਾਬ ਤੇ ਚੰਡੀਗੜ੍ਹ ਦੇ ਕਈ ਇਲਾਕਿਆਂ 'ਚ ਮੀਂਹ ਪੈ ਸਕਦਾ ਹੈ। ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਦਾ ਕਹਿਣਾ ਹੈ ਕਿ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਰਿਹਾ ਹੈ, ਜਿਸ ਕਰਕੇ 16 ਦਸੰਬਰ ਤੋਂ ਬਾਅਦ ਠੰਡ ਵੱਧ ਸਕਦੀ ਹੈ। ਹਾਲਾਂਕਿ ਇਸ ਵਾਰ ਜ਼ਿਆਦਾ ਧੁੰਦ ਨਹੀਂ ਪਏਗੀ।